ਕਬੀਰ ਮਨ ਪੰਖੀ ਭਇਓ ਉਡ ਉਡ ਦਹ ਦਿਸ ਜਾਏ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਹੇ ਕਬੀਰ, ਮਨੁੱਖ ਦਾ ਮਨ ਜਿਹੋ ਜਿਹੀ ਸੰਗਤ 'ਚ ਬੈਠਦਾ ਹੈ, ਉਹੋ ਜਿਹਾ ਉਸ ਦਾ ਸੁਭਾਅ ਪਰਪੱਕ ਹੋ ਜਾਂਦਾ ਹੈ। ਮਨ ਦੀ ਤੁਲਨਾ ਇੱਕ ਉੜਦੇ ਪੰਛੀ ਨਾਲ ਕੀਤੀ ਗਈ ਹੈ, ਜਿਹੜਾ ਹਰ ਵੇਲੇ ਗਿਆਨ ਤੇ ਕਰਮ ਇੰਦਰੀਆਂ ਰਾਹੀਂ ਮਾਇਆ ਦੀ ਲਗਨ ਕਾਰਨ ਚਾਰੇ ਪਾਸੇ ਭਟਕਦਾ ਰਹਿੰਦਾ ਹੈ। salok mahalla nova। ਤੁਮੀ ਤੁਮਾ ਵਿਸ ਅਕ ਧਤੂਰਾ ਨਿਮ ਫਲ, ਮਨ ਮੁਖ ਵਸੇ ਤਿਸ ਜਿਸ ਤੂੰ ਚਿਤ ਨ ਆਵਹੀ। ਨਾਨਕ ਕਹੀਏ ਕਿਸ ਹੰਢਣ ਕਰਮਾ ਬਾਹਰੇ। ਹੇ ਪ੍ਰਭੂ, ਜਿਸ ਮਨੁੱਖ ਦੇ ਚਿੱਤ ਵਿੱਚ ਤੂੰ ਨਹੀਂ ਵਸਦਾ, ਉਸ ਦੇ ਮਨ ਤੇ ਮੂੰਹ ਦੇ ਵਿੱਚ ਤੁਮੀ ਤੁਮਾ ਅੱਕ ਧਤੂਰਾ ਤੇ ਨਿੰਮ ਫਲ ਜ਼ਹਿਰ ਵਸ ਰਹੇ ਹੈ। ਭਾਵ ਉਸ ਦੇ ਮਨ ਵਿੱਚ ਕੁੜੱਤਣ ਹੋਣ ਕਰਕੇ ਮੂੰਹੋਂ ਕੌੜੇ ਬਚਨ ਬੋਲਦਾ ਹੈ, ਫਿੱਕੇ ਬਚਨ ਬੋਲਦਾ ਹੈ, ਕੂੜ ਕਪਟ ਬੋਲਦਾ ਹੈ, ਜੋ ਕਿ ਉਹਨਾਂ ਦੇ ਪ੍ਰਭਾਵ ਸਦਕਾ ਸਦਾ ਕਲਪਦਾ ਰਹਿੰਦਾ ਹੈ ਤੇ ਹੋਰਨਾਂ ਨੂੰ ਕਲਪਾਉਂਦਾ ਹੈ। ਪ੍ਰਭੂ ਆਪ ਹੀ ਇਹਨਾਂ ਦੇ ਰੋਗ ਨੂੰ ਦੂਰ ਕਰਨ ਵਾਲਾ ਹੈ।